ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕਰਨ ਲੱਗੀ ਹਾਂ ਸਿੰਪਲ, ਜਿਹੜੀ ਪਹਿਲਾਂ ਜੇ ਨਾਨੀਆਂ ਤੇ ਦਾਦੀਆਂ ਦੂਜੀ ਸਿੰਪਲ ਸਲਵਾਰ ਪਾਉਂਦੀਆਂ ਸੀ ਨਾ, ਬਿਨਾਂ ਬੈਲਟ ਤੋਂ ਤੇ ਬਿਨਾਂ ਬਲਾਂ ਤੋਂ, ਅੱਜ ਆਪਾਂ ਉਹ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ। ਜਿੰਨੀ ਵੀ ਕਸਟਮਰ ਦੀ ਸਲਵਾਰ ਦੀ ਲੰਬਾਈ ਹੈ, ਇਹ ਆਪਾਂ ਪੌਂਚੇ ਕੱਟ ਕਰਨ ਲੱਗੇ ਹਾਂ, ਜਿਨ੍ਹਾਂ ਨੂੰ ਕੁੰਦੇ ਵੀ ਕਿਹਾ ਜਾਂਦਾ। ਇਹ ਇਹਨਾਂ ਦੀ ਬੈਲਟ ਸਲਵਾਰ ਦੀ ਲੰਬਾਈ ਸੀਗੀ 30, ਤਾਂ ਆਪਾਂ ਰੱਖਾਂਗੇ 3 ਇੰਚ ਵੱਧ, 1, 2, 3, ਇਹਦੀ ਆਪਾਂ ਰੱਖਾਂਗੇ 33 ਇੰਚ ਟੋਟਲ, ਕਿਉਂਕਿ ਆਪਾਂ ਇੱਥੇ 2 ਇੰਚ ਦਾ ਆਪਣਾ 2.5 ਇੰਚ ਦਾ ਆਪਾਂ ਉੱਪਰ ਚੱਲਿਆ ਜਾਊਗਾ ਨੇਫੇ ਵਾਸਤੇ, ਜਿਹੜਾ ਆਪਾਂ ਚਿੜੀ ਬਣਾਵਾਂਗੇ, ਕਿਉਂਕਿ ਇਹਦੇ ਵਿੱਚ ਬੈਲਟ ਨਹੀਂ ਨਾ ਪੈਂਦੀ, ਇਹਦੇ ਸਲਵਾਰ ਦੇ ਵਿੱਚ ਹੀ ਚਿੜੀ ਬਣਦੀ ਹੈ, ਠੀਕ ਹੈ। ਉਸ ਤੋਂ ਬਾਅਦ ਅੱਧਾ ਇੰਚ ਚਲਿਆ ਜਾਊਗਾ ਸਿਲਾਈ ਦੇ ਵਿੱਚ। ਇੱਥੇ ਵੀ ਸੇਮ 33। ਜਿੰਨਾ ਵੀ ਉਹਨਾਂ ਦਾ ਪੌਂਚਾ ਰੈਡੀ ਆ, ਉਹਨਾਂ ਦਾ ਪੌਂਚਾ ਰੈਡੀ ਆ 7, ਤਾਂ ਆਪਾਂ ਰੱਖਾਂਗੇ 14 ਇੰਚ। ਓਨੇ ਦਾ ਓਨੇ ਹੀ ਪੌਂਚੇ ਰੱਖਣਾ ਆਪਾਂ, ਐਕਸਟਰਾ ਨਹੀਂ ਰੱਖਣਾ। ਇਸ ਤੋਂ ਬਾਅਦ ਆਪਾਂ ਕਰਾਂਗੇ ਹੁਣ ਸਲਵਾਰ ਦੀ ਕਟਿੰਗ। ਇਹ ਆਪਾਂ ਕੱਪੜਾ ਬਰਸਰ ਦੀ ਰੱਖਿਆ, ਆਪਾਂ ਬਰਸਰ ਦੇ ਕੱਪੜੇ ਦੀ ਸਲਵਾਰ, ਆਪਾਂ ਇਹ ਜਿਹੜੀ ਸਿੱਧੀ ਸਲਵਾਰ ਹੁੰਦੀ ਆਪਾਂ ਕਟਿੰਗ ਕਰਦੇ ਹਾਂ। ਆਪਾਂ ਬਰਸਰ ਦੀ ਰੱਖਿਆ ਡਬਲ ਕਰਕੇ, ਸੇਮ ਉਵੇਂ ਲੈਣੀ ਹੈ, ਜਿੰਨੀ ਉਹਨਾਂ ਦੀ ਲੰਬਾਈ ਸੀ ਉਹਦੇ ਵਿੱਚ ਆਪਾਂ 3 ਇੰਚ ਐਡ ਕਰਾਂਗੇ। ਇਸ ਤੋਂ ਬਾਅਦ ਝੋਲੀ, ਝੋਲੀ ਸੀਗੀ ਉਹਨਾਂ ਦੀ 11 ਇੰਚ, ਤਾਂ ਆਪਾਂ 4 ਇੰਚ ਪਲੱਸ ਕਰਾਂਗੇ, ਕਿਉਂਕਿ 3 ਇੰਚ ਦਾ ਆਪਾਂ ਉਹਦੇ ਨੇਫੇ ਵਾਸਤੇ ਰੱਖਿਆ ਹੋਇਆ ਉਹ ਹਨਾ ਹੋ ਗਿਆ, ਤੇ ਜਿਹੜਾ ਆਪਾਂ 1 ਇੰਚ ਆਪਣਾ ਜਿਹੜਾ ਅੰਦਰ ਜਾਊਗਾ ਥੱਲੇ ਸਿਲਾਈ ਵਿੱਚ, ਜਿਹੜੇ ਆਪਾਂ ਸਾਈਡ ਵਾਲੀ ਸਿਲਾਈ ਮਾਰਦੇ ਹਾਂ, ਇੱਥੇ ਰੱਖਾਂਗੇ ਆਪਾਂ 1.5 ਇੰਚ ਪੌਂਚੇ ਵਾਲਾ। ਸੇਮ ਆਪਾਂ ਇਧਰੋਂ ਰੱਖਾਂਗੇ 15 ਇੰਚ ਝੋਲੀ, ਇੱਥੋਂ 1.5 ਇੰਚ, ਠੀਕ ਹੈ। ਫਿਰ ਆਪਾਂ ਇਹਨਾਂ ਦੋਨਾਂ ਨੂੰ ਮਿਲਾ ਦਾਂਗੇ। ਜਿਹੜਾ ਮੈਂ ਆਹ ਕੁੰਦਾ ਰੱਖਿਆ, ਫਿਰ ਜਿਹੜਾ ਆਹ ਵਾਲਾ ਕੱਪੜਾ ਸੀ ਇੱਧਰਲਾ, ਆਪਾਂ ਉਹਨੂੰ ਚੱਕ ਕੇ ਦੂਜੇ ਸਾਈਡ ਰੱਖਤਾ।